ਦੇ ਹੱਕਾਂ ਤੇ ਡਾਕਾ ਮਾਰਨ ਵਾਲਾ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਪਾਣੀ ਖੋਹਣ ਵਾਲਾ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਪਾਣੀ ਖੋਹਣ ਵਾਲੀ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫੁੱਚੜ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੋਲਾਂ ਫਰਵਰੀ ਨੂੰ ਸੰਯੁਕਤ ਕਿਸਾਨ ਮੋਰਚੇ ਨੇ ਸਾਰਾ ਭਾਰਤ ਬੰਦ ਦਾ ਸੱਦਾ ਦਿੱਤਾ ਹੈ ਤੇ ਲੋਕ ਸਾਥ ਵੀ ਭਰਪੂਰ ਤੌਰ ਤੇ ਦੇ ਰਹੇ ਹਨ। ਅੱਜ ਨਿਊ ਅੰਮ੍ਰਿਤਸਰ ਵਿਖੇ ਜਥੇਬੰਦੀ ਦੇ ਨੌਜਵਾਨ, ਜਿਨ੍ਹਾਂ 'ਚ ਬੜਾ ਉਤਸ਼ਾਹ ਵੇਖਿਆ ਜਾ ਰਿਹਾ ਹੈ, ਮਾਰਕੀਟਾਂ ਬੰਦ ਕਰਵਾਉਣ ਆਏ ਹਨ ਤੇ ਲਗਭਗ ਸਾਰੀ ਮਾਰਕੀਟ ਬੰਦ ਹੋ ਗਈ ਹੈ। ਲੋਕਾਂ ਨੇ ਕੋਈ ਮੱਥੇ ਵੱਟ ਨਹੀਂ ਪਾਇਆ ਕਿ ਸਾਡੇ ਕਿਸਾਨ ਭਰਾ ਆਏ ਹਨ। ਉਹਨਾਂ ਨੇ ਖਿੜੇ ਮੱਥੇ ਇਹਨਾਂ ਦਾ ਸੱਦਾ ਸਵੀਕਾਰ ਕਰਕੇ, ਕੁਝ ਤਾਂ ਪਹਿਲਾਂ ਹੀ ਬੰਦ ਸੀ ਤੇ ਕੁਝ ਇਹਨਾਂ ਦੇ ਅਪੀਲ ਦੇ ਉੱਤੇ ਸਾਰਿਆਂ ਨੇ ਬੰਦ ਕਰਤੀ। ਸਾਡੇ ਨਾਲ ਇਹਨਾਂ ਦੇ ਆਗੂ ਹਨ ਸਰਦਾਰ ਹਰਜੀਤ ਸਿੰਘ। ਆਓ ਇਹਨਾਂ ਨਾਲ ਵਾਰਤਾਲਾਪ ਕਰਦੇ ਹਾਂ। ਸਰ, ਹਾਂਜੀ ਸਰਦਾਰ ਜੀ, ਕੀ ਜਥੇਬੰਦੀ ਦਾ ਨਾਂ ਤੁਹਾਡੀ ਦਾ? ਤੇ
ਅ, ਮੈਂ ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਦਾ ਸੂਬਾ ਪ੍ਰੈਸ ਸਕੱਤਰ ਹਾਂ। ਵੇਖੋ, ਸਾਡੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਸੀ ਅੱਜ ਵੀ ਜਿਹੜਾ ਸੋਲਾਂ ਫਰਵਰੀ ਨੂੰ ਸਾਰਾ ਹੀ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਹਦੀ ਕਾਲ ਅਸੀਂ ਪੂਰਾ ਅ, ਪੂਰਨ ਅਮਲ ਅਮਾਲ ਦੇ ਨਾਲ, ਪੂਰੇ ਡਿਸਪਲਿਨ ਦੇ ਨਾਲ ਅਸੀਂ ਇੱਕ ਤਰ੍ਹਾਂ ਗੇੜਾ ਦੇ ਰਹੇ ਸਾਰੇ ਸ਼ਹਿਰ ਦੇ ਵਿੱਚ ਤੇ ਬਿਲਕੁਲ ਸਾਡਾ ਭਰਪੂਰ ਸਾਥ ਸਾਰੇ ਸ਼ਹਿਰ ਵਾਸੀਆਂ ਨੇ ਦਿੱਤਾ ਵਾ। ਕੋਈ ਇੱਕੋ ਦੁੱਕੋ ਜਿਹੜੀਆਂ ਸੈਂਟਰ ਦੀਆਂ ਬੈਂਕਾਂ ਵਾ, ਉਹ ਕਿਉਂ ਮੋਦੀ ਦੇ ਕਹਿਣ ਤੇ ਉਹ ਸੈਂਟਰ ਦੇ ਅਧੀਨ ਚੱਲਦੀਆਂ ਵਾ, ਤਾਂ ਕਰਕੇ ਉਹਨਾਂ ਨਹੀਂ, ਉਹ ਵੀ ਅਸੀਂ ਆ ਗਏ, ਉਹਨਾਂ ਵੀ ਬੰਦ ਕਰ ਲਈਆਂ ਵਾ, ਉਹ ਖੁੱਲੀਆਂ ਸੀ। ਬਾਕੀ ਤਕਰੀਬਨ ਮਾਰਕੀਟ ਅੱਜ ਸਾਰਾ ਸਾਥ ਦਿੱਤਾ। ਇਹਦਾ ਲੋਕਾਂ ਨੂੰ ਵੀ ਪਤਾ ਜੀ, ਇਹ ਗੱਲ ਦਾ ਇਕੱਲੇ ਹੀ ਸਾਡੀ ਕਿਸਾਨੀ ਨਾਲ ਨਹੀਂ ਜੁੜੀਆਂ। ਐਮਐਸਪੀ ਜਿਹੜੀ ਆ ਉਹ ਪੂਰੇ ਇਹ ਕਹਿਣ ਦੋ ਵੀ ਮਨੁੱਖਤਾ ਨਾਲ ਜੁੜੀ ਗੱਲ ਆ। ਹੁਣ ਕਣਕ ਝੋਨੇ ਤੇ ਐਮਐਸਪੀ ਆ, ਜੇ ਕਣਕ ਝੋਨੇ ਦੀ ਗੱਲ ਕਰੀਏ, ਐਮਐਸਪੀ ਆ, ਕੋਈ ਉੱਥੇ ਲੁੱਟ ਖਸੁੱਟ ਨਹੀਂ ਹੁੰਦੀ। ਜੇ ਬ- ਦੋ ਹਜ਼ਾਰ ਬਾਈ ਸੌ ਨੂੰ ਅਸੀਂ ਕਣਕ ਵੇਚਦੇ, ਆਟਾ ਪੱਚੀ ਸੌ ਨੂੰ, ਛੱਬੀ ਸੌ ਨੂੰ ਵਿਕਦਾ, ਕੋਈ ਲੁੱਟ ਨਹੀਂ ਹੋ ਰਹੀ। ਇੱਦਾਂ ਅਸੀਂ ਆਂਹਦੇ ਵੀ ਐਮਐਸਪੀ ਸਾਰੀਆਂ ਫਸਲਾਂ ਤੇ ਲੱਗੇ, ਕਿ ਲੋਕਾਂ ਨੂੰ ਪਤਾ ਹੋਵੇ ਵੀ ਆਹ ਆਹ ਫਸਲ ਦਾ ਆਹ ਰੇਟ ਆ। ਜੇ ਰੇਟਾਂ ਦਾ ਪਤਾ ਹੋਵੇ ਲੋਕਾਂ ਨੂੰ, ਲੋਕੀ ਲੁੱਟ। ਹੁਣ ਆਲੂ ਅਸੀਂ ਵੇਚ ਕੇ ਆਉਂਦੇ ਹਾਂ ਦੋ ਰੁਪਏ ਕਿਲੋ ਤੇ ਲੋਕਾਂ ਨੂੰ ਮਿਲਦੇ ਆ ਪੰਜਾਹ ਰੁਪਏ ਕਿਲੋ। ਉੱਥੇ ਗੰਢਾ ਨਾਸਿਕ ਦੇ ਵਿੱਚ ਵਿਕਣ ਡਿਆ ਦੋ ਰੁਪਏ ਕਿਲੋ ਤੇ ਮਾਰਕੀਟ 'ਚ ਮਿਲਣ ਡਿਆ ਵਾ ਤਿੰਨ ਸੌ ਰੁਪਏ ਕਿਲੋ। ਇਹ ਜਿਹੜੇ ਮੋਦੀ ਦੇ ਯਾਰ ਆ, ਅੰਬਾਨੀ ਅਡਾਨੀ, ਉਹਨਾਂ ਨੂੰ ਕਮਾਈ ਕਰਨ ਦੀ ਗੱਲ ਆ, ਉਹਨਾਂ ਤੋਂ ਪੈਸਾ ਲੈ ਕੇ ਇਲੈਕਸ਼ਨ ਲੜਨ ਦੀ ਗੱਲ ਆ। ਇਹ ਸਿਰਫ ਵੱਡੇ ਘਰਾਣਿਆਂ ਤੋਂ ਇਹ ਜਿਹੜੀਆਂ ਸਾਡੀਆਂ ਸਰਕਾਰਾਂ ਵਿੱਚ ਚੱਲਦੀਆਂ ਵਾ, ਇਹ ਵੱਡੇ ਸਰਕਾਰਾਂ ਦੀ ਜਿਹੜੀ ਆ ਰਖੇਲ ਕਹਿ ਲਈਏ ਤਾਂ ਉਹਨਾਂ ਦੇ ਉਹਨਾਂ ਦੇ ਕਹਿਣ ਤੇ ਚੱਲਦੀਆਂ ਵਾ, ਉਹ ਆਪਣੇ ਆਪਣੇ ਤੌਰ ਤੇ ਚਲਾ ਰਹੀਆਂ। ਅਸੀਂ ਕਹਿੰਦੇ ਜੇ ਦੇਸ਼ ਆ, ਦੇਸ਼ ਮਨੁੱਖਤਾ ਦੇ ਨਾਲ ਆ, ਮਨੁੱਖਤਾ ਦਾ ਭਲਾ ਹੋਵੇ, ਕਿਸਾਨ ਨੂੰ ਵੀ ਸੁਸਾਈਡ ਨਾ ਕਰਨਾ ਪਵੇ। ਐਮਐਸਪੀ ਹੋਵੇ, ਕਿਸਾਨ ਨੂੰ ਦੋ ਰੁਪਏ ਚੀਜ਼ ਵੇਚਣੀ ਪੈਂਦੀ ਆ, ਲੋਕਾਂ ਨੂੰ ਤਿੰਨ ਸੌ ਨੂੰ ਮਿਲਣ ਡਈ ਆ। ਅਸੀਂ ਇਹਦਾ ਸ਼ੋਸ਼ਣ ਹੋਣ ਡਿਆ ਲੋਕਾਂ ਦਾ, ਆਮ ਪਬਲਿਕ ਦਾ, ਮਨੁੱਖਤਾ ਦਾ ਸ਼ੋਸ਼ਣ ਹੋਣ ਡਿਆ। ਕਿਸਾਨ ਦਾ ਖਰਚਾ ਦਸ ਰੁਪਈਆ ਆਉਣ ਡਿਆ, ਫਸਲ ਉਹਨੂੰ ਦੋ ਰੁਪਈਏ ਕਿਲੋ ਵੇਚਣੀ ਪੈਣ ਡਈ ਆ। ਇਸ ਕਰਕੇ ਬਹੁਤ ਤਗੜੀ ਲੜਾਈ ਆ, ਪੰਜਾਬ ਦੀ ਹੋਂਦ ਦੀ ਲੜਾਈ ਆ। ਦੀਪ ਸਿੱਧੂ ਕਹਿੰਦਾ ਕਹਿੰਦਾ ਵਿਚਾਰਾ ਮਰ ਗਿਆ ਵਾ ਵੀ ਪੰਜਾਬ ਦੀ ਹੋਂਦ ਦੀ ਲੜਾਈ, ਇਹਨਾਂ ਨੇ ਸਾਡੇ ਗਲ ਨੂੰ ਪੈਣਾ ਵਾ, ਪੈ ਗਏ ਸਾਡੇ ਗਲ ਨੂੰ। ਸਾਡੇ ਪਾਣੀਆਂ ਖੋਹਣ ਦੀ ਲੜਾਈ ਆ। ਆ ਸਾਡਾ ਸਾਰੇ ਤ- ਤਿੰਨਾਂ ਦਰਿਆਵਾਂ ਦਾ ਪਾਣੀ ਖੋਹ ਕੇ ਸਾਡੇ ਉਹ ਅ, ਰਾਜਸਥਾਨ ਚ ਲੈ ਗਏ ਆ ਤੇ ਉਹ ਵੀ ਜਾ ਕੇ ਉੱਥੇ ਉਹ ਸੁੱਟਣ ਡਏ ਜਾ ਕੇ ਪਾਣੀ, ਸਿਰਫ ਸਾਡੇ ਕੋਲ ਖੋਹਣਾ ਵਾ, ਅੱਗੇ ਵੀ ਕੰਮ ਨਹੀਂ ਕਿਸੇ ਆ ਰਿਹਾ।
ਤੇ ਇਸ ਕਰਕੇ ਪੰਜਾਬ 'ਚ ਪਾਣੀ ਨਾ ਰਹਿ ਗਿਆ ਤੇ ਮਨੁੱਖਤਾ ਨਹੀਂ ਰਹਿਣੀ। ਸਾਰਿਆਂ ਨੂੰ ਇਹੋ ਬੇਨਤੀ ਸਾਡੀ ਵੀ ਜਿਹੜੀ ਪੰਜਾਬ ਦੀ ਪਾਣੀ ਦੀ ਆਹ ਜਿਹੜੀ ਸਾਡੇ ਲਾਗੇ ਨਹਿਰ ਆ, ਨਿਊ ਅੰਮ੍ਰਿਤਸਰ ਦੇ ਲਾਗੋਂ ਦੀ ਨਹਿਰ ਲੰਘਦੀ ਆ, ਸਾਰਾ ਸਿਆਲ ਨਹਿਰ ਵਗਦੀ ਹੁੰਦੀ ਸੀ, ਇਹ ਪਾਣੀ ਸਿੰਮਦਾ ਸੀ ਤੇ ਜਿਹੜਾ ਜਿਹੜਾ ਪੋਲੂਸ਼ਨ ਵਾਲਾ ਪਾਣੀ ਹੈ, ਜਿਹੜਾ ਥੱਲਾ ਗੰਧਲਾ ਪਾਣੀ, ਉਹ ਵੀ ਸਾਫ਼ ਹੋ ਜਾਂਦਾ ਸੀ। ਇਹੋ ਹੀ ਨਲਕਿਆਂ ਸਾਡਿਆਂ 'ਚ ਪਾਣੀ ਆਉਂਦਾ ਸੀ। ਹੁਣ ਜਦੋਂ ਪਾਣੀ ਪਹਾੜਾਂ ਤੋਂ ਪਾਣੀ ਨਹੀਂ ਆਉਣ ਦਿੰਦੇ ਤੇ ਸਾਡਾ ਜੀਰਨਾ ਕੀ ਪਾਣੀ, ਸਾਡਾ ਪਾਣੀ ਕੀ ਪਾਣੀ ਸਾਫ਼ ਕੀ ਹੋਣਾ ਵਾ? ਥੱਲੇ ਧਰਤੀ 'ਚ ਪਾਣੀ ਨਹੀਂ ਰਹਿ ਜਾਣਾ। ਖਜ਼ਾਨਾ ਦੇ ਪ- ਪ- ਪਰਸ ਦੇ ਵਿੱਚ ਪੈਸੇ ਪਾਓਗੇ ਤੇ ਫੇਰ ਹੀ ਪਰਸ ਚੱਲੂਗਾ। ਜੇ ਪੈਸੇ ਪਾਏ ਨਾ ਪਰਸ ਦੇ ਵਿੱਚ ਤੇ ਫਿਰ ਪੈ- ਕੱਢੋਗੇ ਕੀ? ਇਦਾਂ ਹੀ ਜੇ ਧਰਤੀ ਦੇ ਵਿੱਚ ਪਾਣੀ ਗਿਆ ਹੀ ਨਾ, ਜਲ ਗਿਆ ਹੀ ਨਾ, ਤੇ ਕੱਢੋਗੇ ਕੀ? ਕੱਢੀ ਜਾਓਗੇ ਤੇ ਧਰਤੀ ਬੰਜਰ ਹੋ ਜੂਗੀ। ਸੋ ਪਾਣੀ ਦੀ ਲੜਾਈ ਆ, ਐਮਐਸਪੀ ਦੀ ਲੜਾਈ ਆ, ਮਨੁੱਖਤਾ ਦੀ ਲੜਾਈ ਆ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਆਂਹਦੇ ਵੀ ਇਕੱਲੀ ਕਿਸਾਨ ਦੀ ਲੜਾਈ ਨਹੀਂ ਆ। ਕਿਸਾਨ ਤੇ ਹੱਲ ਹੌਲੀ ਹੌਲੀ ਕਿਸਾਨ ਆਪਣੀਆਂ ਜਾਇਦਾਦਾਂ ਵੇਚ ਕੇ ਇੱਥੋਂ ਬਾਹਰ ਪਲਾਨ ਕਰੀ ਜਾ ਰਿਹਾ। ਕਰੇ ਕੀ? ਕਿ ਉਹ ਸਤਾਰਾਂ ਸਾਲਾਂ ਤੋਂ ਕਿਸਾਨ ਲੁੱਟਿਆ ਜਾ ਰਿਹਾ, ਕੁਛ ਪੱਲੇ ਨਹੀਂ ਪੈ ਰਿਹਾ। ਅਸੀਂ ਆਂਹਦੇ ਆ ਵੀ ਨਹੀਂ, ਬਾਹਰ ਜਾਣ ਦਾ ਇਹ ਹੱਲ ਨਹੀਂ ਹੈਗਾ। ਅਸੀਂ ਗੁਰੂ ਦਸਵੇਂ ਪਾਤਸ਼ਾਹ ਦਾ ਸਾਜਾ ਆ ਇਹ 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 ਪੰਜਾਬ ਆ, ਇਹ ਧਰਤੀ ਉਹਨਾਂ ਦੀ ਸਾਜੀ ਹੋਈ ਆ। ਉਹਨਾਂ ਨੇ ਜੇ ਉਹਨਾਂ ਦੀ ਮ- ਉਹਨਾਂ ਦੀ ਸ਼ਹਾਦਤ ਆ ਇਹ। ਅਸੀਂ ਕਹਿਰ ਨਾ ਨਾ ਆਪਾਂ ਬੜੀ ਆਪਾਂ ਛੱਡ ਕੇ ਧਰਤੀ ਨਾ ਜਾਈਏ, ਆਪਾਂ ਆਪਣੀ ਵੀ ਰਾਖੀ ਕਰੀਏ ਤੇ ਆਪਾਂ ਮਨੁੱਖਤਾ ਦੀ ਰਾਖੀ ਕਰੀਏ। ਇਹ ਕਿਹੋ ਕਈ ਰਾਜੇ ਇਹੋ ਜਿਹੇ ਆਏ ਮੋਦੀ ਵਰਗੇ ਤੇ ਕਈ ਚਲ ਗਏ ਆ। ਸੋ ਇਹਨਾਂ ਰਾਜਿਆਂ ਤੋਂ, ਰਜਵਾੜਿਆਂ ਤੋਂ ਸਾਨੂੰ ਆਪਣੀ ਮਨੁੱਖਤਾ ਨੂੰ, ਸਾਡੀ ਧਰਤੀ ਨੂੰ, ਸਾਨੂੰ ਸਾਡੇ ਪੰਜਾਬ ਨੂੰ ਬਚਾਉਣ ਦੀ ਲੋੜ, ਸਾਨੂੰ ਦੇਸ਼ ਆਪਣੇ ਨੂੰ ਬਚਾਉਣ ਦੀ ਲੋੜ ਆ। ਸੋ ਇਸ ਕਰਕੇ ਸਾਰੇ ਅਸੀਂ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦੇ ਜਿਨ੍ਹਾਂ ਕਿਸਾਨਾਂ ਦਾ ਸਾਥ ਦਿੱਤਾ। ਗਾਂਹ ਤੋਂ ਵੀ ਜਿਹੜਾ ਕੋਈ ਵੀ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚੇ ਦਾ ਆਉਂਦਾ ਵਾ ਜਾਂ ਦਿੱਲੀ ਦੇ ਬਾਰਡਰਾਂ ਤੇ, ਉਹਦੇ ਹਰਿਆਣੇ ਦੇ ਬਾਰਡਰ ਤੇ, ਸ਼ੰਭੂ ਬਾਰਡਰ ਤੇ ਅੱਜ ਲੜ ਰਹੇ ਆ, ਤਿੰਨ ਸੌ ਸਾਢੇ ਤਿੰਨ ਸੌ ਵੱਧ ਜਿਹੜਾ ਕਿਸਾਨ ਉੱਥੇ ਫੱਟੜ ਹੋ ਗਿਆ ਵਾ। ਸੋ ਉਹਨਾਂ ਦੀ ਭਲਾਈ ਵਾਸਤੇ ਉਹਨਾਂ ਨੂੰ ਆਪਾਂ ਸ਼- ਉਹਨਾਂ ਨੂੰ ਕੁਛ ਉਹਨਾਂ ਦਾ ਮਨੋਬਲ ਚੁੱਕੀਏ, ਉਹਨਾਂ ਦਾ ਆਪਾਂ ਸਾਥ ਦੇਵਾਂਗੇ ਤੇ ਉਹ ਵਿਚਾਰੇ ਲੜਨਗੇ, ਵੀ ਮਾਵਾਂ ਦੇ ਪੁੱਤ ਆ ਜਿਹੜੇ ਜਾ ਕੇ ਲੜਦੇ ਬਾਰਡਰਾਂ ਤੇ। ਸੋ ਵੀ ਪੰਜਾਬ ਦੀ ਲੜਾਈ ਦੀ ਲੜਦੇ। ਸੋ ਸਾਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਜਿਨ੍ਹਾਂ ਸਾਡਾ ਸਾਥ ਦਿੱਤਾ। ਗਾਂਹ ਵੀ ਜਿਹੜੀ ਕੋਈ ਅਪੀਲ ਆਈ, ਅਸੀਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਇਦਾਂ ਸਾਡਾ ਸਾਥ ਦੇਣ। ਧੰਨਵਾਦ।
ਜਿਸ ਤਰ੍ਹਾਂ ਦੋ ਸਾਲ ਪਹਿਲਾਂ ਇਹ ਸ਼ਾਇਦ ਇੱਕ ਦੁਨੀਆ ਦੇ ਸਭ ਤੋਂ ਵੱਡੇ ਅੰਦੋਲਨਾਂ ਦੇ ਵਿੱਚੋਂ ਜਿਹੜਾ ਸਿੰਘੂ ਬਾਰਡਰ ਤੇ ਮੋਰਚਾ ਸੀ, ਪੰਜਾਬੀਆਂ ਨੇ ਅੱਗੇ ਹੋ ਕੇ ਜਿਹੜਾ ਉਹ ਲਾਇਆ ਤੇ ਸਰਕਾਰ ਨੇ ਉਹਦੇ ਅੱਗੇ ਝੁਕਦਿਆਂ ਵਾਅਦਾ ਕਰ ਲਿਆ, ਪਰ ਉਹ ਵਾਅਦਾ ਦੋ ਸਾਲ ਹੋ ਗਏ ਵਫਾ ਨਹੀਂ ਕੀਤਾ।
ਹੂੰ ਹਾਂਜੀ, ਬਿਲਕੁਲ ਜੀ,
ਤੇ ਜੇ ਉਹ ਵਾਅਦਾ ਵਫਾ ਕਰ ਦਿੰਦੇ, ਜ਼ਿਆਦਾ ਨਹੀਂ ਤੇ ਐਮਐਸਪੀ ਤੇ ਕਾਨੂੰਨੀ ਗਰੰਟੀ ਦੇ ਦਿੰਦੇ, ਲੀਗਲ ਜਿਹੜਾ ਉਹ ਲਾਅ ਬਣਾ ਦਿੰਦੇ, ਤੇ ਸ਼ਾਇਦ ਅੱਜ ਕਿਸਾਨਾਂ ਨੂੰ ਇਹ ਨੌਬਤ ਨਾ ਆਉਂਦੀ।
ਹੂੰ ਵੇਖੋ ਜੀ, ਅਸੀਂ ਇਹੋ ਕਹਿੰਦੇ ਐਮਐਸਪੀ ਜ਼ਰੂਰੀ ਹੈ, ਐਮਐਸਪੀ ਬਹੁਤ ਜ਼ਰੂਰੀ। ਹੁਣ ਚਲੋ ਬਾਸਮਤੀ ਦੇ ਚੌਲ ਆ, ਅਸੀਂ ਤੇ ਵੇਚ ਕੇ ਦੋ ਹਜ਼ਾਰ ਪੱਚੀ ਸੌ ਨੂੰ ਬਾਸਮਤੀ ਵੇਚੀ ਆ ਤੇ ਤੁਹਾਨੂੰ ਮਾਰਕੀਟ ਦੇ ਵਿੱਚ ਡੇਢ ਸੌ ਤੋਂ ਉੱਤੇ ਬਾਸਮਤੀ ਦੇ ਚੌਲ ਮਿਲਦੇ ਆ। ਸੋ ਲੁੱਟ ਖਸੁੱਟ ਆ। ਇਹ ਵਪਾਰੀ ਜਿਹੜੇ ਆ, ਇਹ ਨਹੀਂ ਐਮਐਸਪੀ ਲੱਗਣ ਦੇਣਗੇ, ਨਾ ਇਹਨਾਂ ਅਟਾਰੀ ਦਾ ਬਾਰਡਰ ਖੋਲ੍ਹਣ ਦੇਣਾ, ਨਾ ਇਹਨਾਂ ਐਮਐਸਪੀ ਲੱਗਣ ਦੇਣੀ ਆ। ਇਹ ਦੋਵਾਂ ਥਾਵਾਂ ਤੇ ਵਪਾਰੀਆਂ ਦੀ ਲੁੱਟ ਖਸੁੱਟ ਹੁੰਦੀ ਆ। ਅਟਾਰੀ ਦਾ ਬਾਰਡਰ ਵੀ ਖੋਲ੍ਹਣਾ ਤੇ ਇਹਨੇ ਜਿਹੜੇ ਆ ਰੋਡ ਆ ਇੰਨੇ ਖੋਲ੍ਹਣ ਡਏ ਆ, ਐਕਸਪ੍ਰੈਸ ਹਾਈਵੇ ਆਉਂਦੇ, ਸਿਰਫ ਅਡਾਨੀ ਵਾਸਤੇ ਆਉਂਦੇ ਆ, ਉਹਨੂੰ ਹੀ ਸਿਰਫ ਫਾਇਦੇ ਦੇਣ ਦੀ ਗੱਲ ਆਉਣ ਡਈ ਆ, ਆਮ ਪਬਲਿਕ ਦਾ ਵਾਸਤੇ ਨਹੀਂ। ਜਿੱਦਣ ਇਹ ਅਡਾਨੀ ਸਾਡੇ ਕੋਲ ਸਾਰਾ ਕੁਝ ਲੈ ਕੇ ਚਲ ਗਿਆ ਵੀਰੋ, ਰੋਟੀ ਤੋਂ ਮਹਿਤਾਜ ਹੋ ਜਾਂਗੇ।
ਰੋਟੀ ਤੋਂ ਬਿਨਾਂ ਨਹੀਂ ਜੇ ਸਰਨਾ। ਕਾਰਾਂ ਤੋਂ, ਗੱਡੀਆਂ ਤੋਂ, ਐਸ਼ੋ ਆਰਾਮ ਦੀਆਂ ਜ਼ਿੰਦਗੀ ਤੋਂ ਆਪਾਂ ਚੱਲ ਜਾਂਗੇ, ਪਰ ਰੋਟੀ ਤੋਂ ਬਿਨਾਂ ਆਪਣਾ ਗੁਜ਼ਾਰਾ ਨਹੀਂ ਹੋਣਾ। ਸੋ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਵੀ ਜਿਹੜਾ ਕਿਸਾਨਾਂ ਦੀ ਕਾਲ ਆ, ਕਿਸਾਨ ਮਨੁੱਖਤਾ ਦੀ ਭਲਾ ਕਰਦਾ ਵਾ। ਕਿਸਾਨ ਜਿੱਥੇ ਆਪਣੀ ਰਾਖੀ ਆ ਨਾ, ਆਪਣਾ ਘਰ ਬਚਾ ਲੇ, ਉੱਥੇ ਸਾਰੇ ਮਨੁੱਖਤਾ ਦੀ ਗੱਲ ਕਰਦਾ ਵਾ। ਕਿਸਾਨ ਦਾ ਸਾਥ ਦਿਆ ਕਰੋ। ਦਿਨ ਰਾਤ ਮਰ ਕੇ ਕਿਸਾਨ ਆਪਣੀ ਫਸਲ ਪੈਦਾ ਕਰਦਾ, ਪਰ ਜਦੋਂ ਉਹਨੂੰ ਰੱਸਾ ਚੁੰਮਣਾ ਪੈਂਦਾ, ਉਹ ਆਪਣੀ ਉਹ ਰਾਜਧਾਨੀ ਸਾਡੀ ਮੋਟਰ ਆ, ਉੱਥੇ ਲੱਗਾ ਟਾਲ ਟਾਹਲੀ ਦਾ ਰੁੱਖ ਆ, ਜਦੋਂ ਉਹ ਰੁੱਖ ਦੇ ਨਾਲ ਸਾਨੂੰ ਫਾਹ ਲੈ ਕੇ ਮਰਨਾ ਪੈਂਦਾ, ਫਿਰ ਪਤਾ ਲੱਗਦਾ ਵਾ। ਤੇ ਸਾਡੀਆਂ ਤਾਂ ਸਾਡੀਆਂ ਜੇ ਜ਼ਿੰਦਗੀ, ਸਾਡੇ ਨੌਜਵਾਨੀ ਬਰਬਾਦ ਹੋਣ ਡਈ ਆ। ਅਸੀਂ ਆਪਣੀ ਜਵਾਨੀ ਵੀ ਬਚਾ ਲਈਏ, ਬਾਹਰ ਜਾਣ ਡਈ ਸਾਡੀ ਜਵਾਨੀ। ਅਸੀਂ ਆਨੇ ਵੀ ਐਮਐਸਪੀ ਆ ਜੇ, ਸਾਡੀ ਜਵਾਨੀ ਇੱਥੇ ਰਹਿ ਜੇ, ਸਾਡੀ ਮਨੁੱਖਤਾ ਬਚੀ ਰਵੇ। ਸੋ ਬਹੁਤ ਵੱਡੀ ਲੜਾਈ, ਇਹਨੂੰ ਸਮਝਣ ਦੀ ਲੋੜ ਆ।
ਜਿਸ ਤਰ੍ਹਾਂ ਕਿ ਜਿਹੜਾ ਇਕੱਲੇ ਕਿਸਾਨਾਂ ਦੇ ਲਈ ਨਹੀਂ ਗਾ ਇਹ ਇਹ ਲੜ ਰਿਹਾ ਹੈ, ਆਪਣੇ ਲਈ ਨਹੀਂ ਲੜ ਰਿਹਾ। ਕਿਸਾਨ ਹੋਵੇ, ਮਜ਼ਦੂਰ ਹੋਵੇ, ਆੜ੍ਹਤੀ ਹੋਵੇ, ਅਮੀਰ ਹੋਵੇ, ਹਰ ਕਿਸੇ ਨੇ ਰੋਟੀ ਖਾਣੀ ਹੈ ਤੇ ਜਿਹੜੀ ਰੋਟੀ ਹੈ ਉਹ ਅਨਾਜ ਆ, ਅੰਨਦਾਤਾ ਕਿਸਾਨ ਪੈਦਾ ਕਰਦਾ। ਇਹ ਸਾਡਾ ਅਖਲਾਕੀ ਤੇ ਬੁਨਿਆਦੀ ਫਰਜ਼ ਵੀ ਬਣ ਜਾਂਦਾ ਕਿ ਅਸੀਂ ਸਾਰੇ ਹੀ ਇਹਨਾਂ ਦਾ ਸਾਥ ਦਈਏ। ਕੋਈ ਇੱਕ ਦਿਨ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ ਤੇ ਜੇ ਲੰਬੇ ਵੀ ਲੜਨਾ ਪਵੇ ਤੇ ਜੇ ਆਪਣੀ ਅਣਖ ਤੇ ਆਬਰੂ ਹੀ ਨਾ ਰਹੀ ਤੇ ਫਿਰ ਪੰਜਾਬੀ ਕਾਹਦੇ ਲਈ ਜਾਣੇ ਜਾਣਗੇ?
ਕੇਂਦਰ ਸਰਕਾਰ ਮੁਰਦਾਬਾਦ! ਮੋਦੀ ਮਰਿਆ ਜਾਣ ਕੇ, ਮੋਦੀ ਮਰਿਆ ਜਾਣ ਕੇ। ਆ ਗਈ ਹੋਇਆ, ਆ ਗਈ ਹੋਇਆ। ਜੈ ਜਨਤਾ, ਜੈ ਸੰਘਰਸ਼, ਜਿੱਤ ਲੋਕਾਂ ਦੀ।
ਇਹ ਸ਼ੰਭੂ ਬਾਰਡਰ ਤੇ ਜਿਹੜੇ ਆ ਜਥੇਬੰਦੀਆਂ ਸੰਘਰਸ਼ ਕਰ ਰਹੀਆਂ, ਇੱਕ ਡੱਲੇਵਾਲ ਸਾਹਿਬ ਦੀ ਤੇ ਸਰਵਣ ਸਿੰਘ ਪੰਧੇਰ, ਜਿਹੜੀਆਂ ਬਾਕੀ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ, ਉਹਨਾਂ ਦੀ ਕੀ ਪਲਾਨਿੰਗ ਆ? ਕਿ ਐਤਵਾਰ ਦਾ ਭਰੋਸਾ ਪ੍ਰਗਟਾਇਆ ਆ ਜਿਹੜਾ ਇਹਨਾਂ ਨੇ ਆਪਣਾ ਜਥੇਬੰਦੀਆਂ ਨੇ ਕਿ ਐਤਵਾਰ ਤੱਕ ਅਸੀਂ ਉਡੀਕ ਲਈਏ, ਫਿਰ ਦਿੱਲੀ ਵੱਲ ਕੂਚ ਕੀਤਾ ਜਾਊਗਾ। ਕਿ ਐਤਵਾਰ ਤੋਂ ਬਾਅਦ ਤੁਹਾਡੀ ਜਥੇਬੰਦੀਆਂ ਜਿਹੜੀਆਂ ਰਹਿੰਦੀਆਂ ਉਹ ਵੀ ਸ਼ਾਮਲ ਹੋਣਗੀਆਂ ਵਿੱਚ?
ਅਠਾਰਾਂ ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਨੇ ਅੱਜ ਦੇ ਬੰਦ ਤੇ ਸਮੀਖਿਆ ਕਰਨ ਲਈ ਤੇ ਅਗਲਾ ਪ੍ਰੋਗਰਾਮ ਜਿਹੜਾ ਉਲੀਕਣ ਲਈ ਮੀਟਿੰਗ ਰੱਖੀ ਆ, ਉਹਦੇ 'ਚ ਇਹ ਸਾਰਾ ਫੈਸਲਾ ਜਿਹੜਾ ਕੀਤਾ ਜਾਊਗਾ। ਉਸ ਤਰ੍ਹਾਂ ਜਿਹੜਾ ਉੱਥੇ ਕਿਸਾਨਾਂ ਦੇ ਤਸ਼ੱਦਦ ਹੋਇਆ, ਉਹਦੀ ਸੰਯੁਕਤ ਕਿਸਾਨ ਮੋਰਚੇ ਦੇ ਸਾਰੀਆਂ ਸੰਘਰਸ਼ ਜਥੇਬੰਦੀਆਂ ਨੇ ਡਟ ਕੇ ਆਲੋਚਨਾ ਕੀਤੀ ਆ ਔਰ ਕੱਲ ਉਹਨਾਂ ਦੀ ਹਮਾਇਤ ਦੇ ਵਿੱਚ ਤਿੰਨ ਘੰਟੇ ਟੋਲ ਪਲਾਜ਼ੇ ਫਰੀ ਰਿਹਾ ਤੇ ਚਾਰ ਘੰਟੇ ਰੇਲ ਜਿਹੜੀ ਆ ਉਹ ਜਾਮ ਰਹੀ ਆ। ਅਗਲਾ ਅਗਲਾ ਪ੍ਰੋਗਰਾਮ ਜਿਹੜਾ ਉਹ ਅਠਾਰਾਂ ਤਰੀਕ ਦੀ ਮੀਟਿੰਗ 'ਚ ਤੈਅ ਹੋਊਗਾ।
ਪੈਟਰੋਲ ਪੰਪ ਤਾਂ ਵੇਖਣ 'ਚ ਆਇਆ ਕਿ ਉਹਨਾਂ ਤੁਹਾਡਾ ਸਾਰਿਆਂ ਸਾਥ ਦਿੱਤਾ, ਤਕਰੀਬਨ ਪੈਟਰੋਲ ਪੰਪ ਸਾਰੇ ਬੰਦ ਆ, ਸਾਰਾ ਅੰਮ੍ਰਿਤਸਰ ਹੀ ਬੰਦ ਆ। ਇਹ ਰੇਲ ਰੇਲਾਂ ਬੰਦ ਕਰਨ ਦਾ ਵੀ ਅੱਜ ਦਾ ਕੋਈ ਪ੍ਰੋਗਰਾਮ ਹੈਗਾ ਫਿਰ?
ਨਹੀਂ ਨਹੀਂ, ਦੇਖੋ, ਰੇਲ ਬੰਦ ਕਰਨ ਦਾ ਅੱਜ ਦਾ ਪ੍ਰੋਗਰਾਮ ਨਹੀਂ ਸੀਗਾ, ਕਿਉਂਕਿ ਰੇਲ ਇਹ ਤੋਂ ਰੇਲ ਦੀ ਜਥੇਬੰਦੀ ਤੇ ਗੱਲ ਛੱਡੀ ਹੋਈ ਸੀ ਵੀ ਰੇਲ ਦੀ ਟ੍ਰੇਡ ਯੂਨੀਅਨ ਜਿਹੜੀ ਆ ਉਹ ਇਹਦੇ ਤੇ ਐਕਸ਼ਨ ਕਰੇ। ਇਸ ਕਰਕੇ ਰੇਲ ਅੱਜ ਜਿਹੜੀ ਆ ਉਹ ਬੰਦ ਨਹੀਂ ਕੀਤੀ ਗਈ।
ਜਿਸ ਤਰ੍ਹਾਂ ਵੇਖਿਆ ਜਾਂਦਾ ਕਿ ਭਲੀ ਭਾਂਤ ਸਾਰੂ ਸਾਰਾ ਸੰਸਾਰ ਹੀ ਇਹ ਤੋਂ ਜਾਣੂ ਆ ਕਿ ਜਿਹੜੇ ਪੰਜਾਬੀ ਆ ਇਹ ਜ਼ੁਲਮ ਅੱਗੇ ਨਹੀਂ ਝੁਕਦੇ, ਤੇ ਹੁਣ ਵੇਖਣਾ ਪਵੇਗਾ ਕਿ ਕੇਂਦਰ ਸਰਕਾਰ ਕਿਸਾਨਾਂ ਦੀਆਂ ਜਿਹੜੀਆਂ ਇਹ ਮੰਗਾਂ ਆ ਮੰਨਦੀ ਆ ਜਾਂ ਨਹੀਂ ਮੰਨਦੀ। ਐਮ ਐਸ ਪੀ ਖਾਸ ਕਰ ਜਿਹੜਾ ਇਹ ਕਾਨੂੰਨੀ ਲਾਅ ਬਣਾਉਣ ਦੀ ਮੰਗ ਆ, ਉਹ ਇਹਨਾਂ ਮੁੱਖ ਮੰਗਾਂ 'ਚ ਸਭ ਤੋਂ ਅੱਗੇ ਆ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਾਰਤ ਬੰਦ ਨੂੰ ਭਰਪੂਰ ਸਮਰਥਨ ਮਿਲ ਰਿਹਾ ਹੈ। ਖਾਸ ਕਰ ਅੰਮ੍ਰਿਤਸਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਅੰਮ੍ਰਿਤਸਰ ਬੱਸ ਸਟੈਂਡ ਤੇ ਸੰਨਾਟਾ ਪਸਰਿਆ ਹੋਇਆ ਹੈ, ਕੋਈ ਸਵਾਰੀ ਨਜ਼ਰ ਨਹੀਂ ਆ ਰਹੀ ਤੇ ਪਨ ਬੱਸ ਤੇ ਪੰਜਾਬ ਰੋਡਵੇਜ਼ ਦੁਆਰਾ ਪੂਰਾ ਸਮਰਥਨ ਦਿੱਤਾ ਗਿਆ ਹੈ। ਲਗਭਗ ਤਿੰਨ ਹਜ਼ਾਰ ਦੇ ਕਰੀਬ ਪੰਜਾਬ ਦੇ ਵਿੱਚ ਬੱਸਾਂ ਅੱਜ ਸਰਕਾਰੀ ਬੱਸਾਂ ਦੇ ਤੌਰ ਤੇ ਜਿਹੜੀਆਂ ਜਾਣੀਆਂ ਜਾਂਦੀਆਂ ਉਹ ਨਹੀਂ ਚੱਲਣਗੀਆਂ। ਤੇ ਤੁਸੀਂ ਦੇਖ ਰਹੇ ਹੋ ਕਿ ਪ੍ਰਾਈਵੇਟ ਜਿਹੜੀਆਂ ਬੱਸ ਕੰਪਨੀਆਂ ਹਨ ਉਹ ਵੀ ਸੁੰਨਸਾਨ ਖਲੋਤੀਆਂ ਹਨ ਤੇ ਅੰਮ੍ਰਿਤਸਰ ਦੇ ਵਿੱਚ ਪੂਰਨ ਤੌਰ ਤੇ ਬੰਦ ਨਜ਼ਰ ਆ ਰਿਹਾ ਹੈ।
ਇਹ ਦੁਕਾਨਾਂ ਨੇ। ਐਕਚੁਅਲੀ ਗੱਲ ਅਸੀਂ ਇਹ ਨਹੀਂ ਕਰਨ ਦੇ ਵੀ ਕਿਸਾਨ ਆਪਣੀਆਂ ਮੰਗਾਂ ਨਾ ਮਨਾਉਣ ਜਾਂ ਮੰਨਣ, ਪਰ ਆਪਣੀ ਆਪਣੀ ਕੰਮ ਦਾ ਤਰੀਕਾ ਹੁੰਦਾ ਹੈ, ਅਲੱਗ ਤਰੀਕਾ। ਇਸ ਤਰੀਕੇ ਨਾਲ ਅਸੀਂ ਜਿਹੜੇ ਲੋਕਲ ਬੰਦੇ ਆ ਨਾ ਜਾਂ ਕੰਮਕਾਰ ਵਾਲੇ ਬੰਦੇ ਆ, ਉਹ ਪਰੇਸ਼ਾਨ ਹੋ ਰਹੇ ਆ। ਇਹਨਾਂ ਨੂੰ ਕੋਈ ਹੋਰ ਵੇ ਲੱਭਣਾ ਚਾਹੀਦਾ। ਮੰਨ ਲਿਆ ਤੁਸੀਂ ਪਿਛਲੀ ਵਾਰੀ ਆਪਾਂ ਆਪਣੀਆਂ ਮੰਗਾਂ ਮੰਗਾ ਮਨਾ ਕੇ ਵਾਪਸ ਆਏ ਸੀ, ਅਸੀਂ ਮੈਂ ਵੀ ਜੱਟਾਂ ਦੀ ਫੈਮਿਲੀ ਚੋਂ, ਜ਼ਿਮੀਂਦਾਰਾਂ ਦੀ ਫੈਮਿਲੀ ਚੋਂ, ਬਟ ਇਹਨਾਂ ਨੂੰ ਕੋਈ ਹੋਰ ਰਸਤਾ ਲੱਭਣਾ ਚਾਹੀਦਾ। ਸਰਕਾਰ ਨੂੰ ਵੀ ਚਾਹੀਦਾ ਕਿ ਕੋਈ ਹੋਰ ਵੇ ਬਣਾਵੇ ਜੋ ਇਹਨਾਂ ਨਾਲ ਸਿੱਧੀ ਗੱਲਬਾਤ ਕਰਨ, ਉਹਨਾਂ ਦੀਆਂ ਪ੍ਰੋਬਲਮਾਂ ਸੁਣਨ, ਸਾਡੀਆਂ ਪ੍ਰੋਬਲਮ। ਅਸੀਂ ਹੁਣ ਜ਼ਿਆਦਾ ਪ੍ਰੋਬਲਮ 'ਚ ਆ ਜਾਂਦੇ ਹਾਂ, ਕਿਉਂਕਿ ਵੈ ਇੱਕ ਛੁੱਟੀ ਹੋ ਜਾਂਦੀ ਹੈ, ਇੱਕ ਛੁੱਟੀ ਦੇ ਵਿੱਚ ਹੀ ਸਾਡਾ ਹਜ਼ਾਰਾਂ ਦਾ ਕਈਆਂ ਚੀਜ਼ਾਂ ਦਾ ਨੁਕਸਾਨ ਹੋ ਜਾਂਦਾ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੋਵੋਗੇ, ਜਾਗਰੂਕ ਹੋ ਤੁਸੀਂ, ਕਿ ਕੇਂਦਰ ਸਰਕਾਰ ਨੇ ਜਿਹੜਾ ਕਾਨੂੰਨੀ ਗਰੰਟੀ ਦੇਣ ਦਾ ਵਾਅਦਾ ਕੀਤਾ ਸੀ ਕਿਸਾਨਾਂ ਨਾਲ ਦੋ ਸਾਲ ਜਦੋਂ ਵੱਡਾ ਸੰਘਰਸ਼ ਹੋਇਆ ਸੀ, ਤੁਹਾਡੇ ਹਿਸਾਬ ਦੇ ਨਾਲ ਇੱਥੇ ਕੌਣ ਗਲਤ ਹੈ? ਕੇਂਦਰ ਸਰਕਾਰ ਦੀ ਗਲਤੀ ਨਹੀਂ ਕਿ ਜੋ ਇਹਨਾਂ ਵਾਅਦਾ ਕੀਤਾ ਸੀ ਉਹਨੂੰ ਵਫਾ ਕਰਨਾ ਚਾਹੀਦਾ ਸੀ?
ਬਹੁਤ ਵੱਡੀ ਕੇਂਦਰ ਸਰਕਾਰ ਦੀ ਵੀ ਗਲਤੀ ਹੈ, ਕਿਉਂਕਿ ਜੋ ਉਹਨਾਂ ਨੇ ਪ੍ਰੋਮਿਸ ਕੀਤਾ ਉਹਨਾਂ ਦੇ ਪੂਰੇ ਕਰਨੇ ਚਾਹੀਦੇ ਆ। ਹੁਣ ਐਮ ਐਸ ਪੀ ਕਈਆਂ ਨੂੰ ਪਤਾ ਹੈ, ਕਈਆਂ ਨੂੰ ਨਹੀਂ ਪਤਾ। ਇਹ ਜੱਟਾਂ ਫੈਮਲੀਆਂ 'ਚ ਵੀ ਜਿਨ੍ਹਾਂ ਨੂੰ ਧਰਨੇ 'ਤੇ ਬੈਠੇ ਕਈਆਂ ਨੂੰ ਪਤਾ, ਕਈਆਂ ਨੂੰ ਨਹੀਂ ਪਤਾ। ਪਰ ਜਿਹੜੀ ਐਮ ਐਸ ਪੀ ਹੈ ਨਾ, ਇਹ ਲਾਗੂ ਕਰਨੀ ਚਾਹੀਦੀ ਹੈ, ਕਿਉਂਕਿ ਸਰਕਾਰ ਨੇ ਸਰਕਾਰ ਬਣਨ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿਸਾਨਾਂ ਨਾਲ ਵੀ, ਪਿੰਡਾਂ ਵਾਲਿਆਂ ਨਾਲ ਵੀ ਅਸੀਂ ਐਮ ਐਸ ਪੀ ਥੋੜ੍ਹੇ ਦਿਨਾਂ 'ਚ ਲਾਗੂ ਕਰ ਦਾਂਗੇ। ਇੰਨੇ ਸਾਲ ਹੋ ਚੁੱਕੇ ਸਰਕਾਰ ਬਣੀ ਨੂੰ, ਇਹਨਾਂ ਨੇ ਐਮ ਐਸ ਪੀ ਨਹੀਂ ਲਾਗੂ ਕੀਤੀ।
ਜਿਸ ਤਰ੍ਹਾਂ ਇਹ ਜਿਸ ਕਿਸੇ ਨੂੰ ਨਹੀਂ ਵੀ ਪਤਾ ਕਿ ਐਮ ਐਸ ਪੀ ਦਾ ਕੀ ਮਤਲਬ ਹੈ, ਮਿਨੀਮਮ ਸਪੋਰਟ ਪ੍ਰਾਈਸ, ਘੱਟੋ ਘੱਟ ਸਮਰਥਨ ਮੁੱਲ। ਜਿਸ ਤਰ੍ਹਾਂ ਕਿ ਕਣਕ ਦਾ ਮੰਨ ਲਓ ਦੋ ਹਜ਼ਾਰ ਰੁਪਇਆ ਰੇਟ ਆ, ਝੋਨੇ ਦਾ ਉੱਨੀ ਸੌ ਰੁਪਇਆ ਰੇਟ ਆ, ਤੇ ਉਸ ਤੋਂ ਘੱਟ ਜ਼ਿਮੀਂਦਾਰ ਦੀ ਫਸਲ ਕਿਸਾਨ ਦੀ ਉਸ ਦਾ ਕੋਈ ਘੱਟ ਰੇਟ ਨਾ ਲਗਾਵੇ, ਇਹ ਮਤਲਬ ਹੈ ਐਮ ਐਸ ਪੀ ਦਾ। ਧੰਨਵਾਦ।